ਸੋ ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਇਸ ਵੇਲੇ ਜਿਹੜੀ ਐਮਐਲਏ Raman Arora ਦੇ ਘਰ ਦੇ ਵਿੱਚ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਆ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
Media ਨੂੰ ਰੋਕੋਗੇ ਤੁਸੀਂ? Media ਨੂੰ ਰੋਕਣ ਵਾਲੇ ਕੌਣ ਹੁੰਦੇ ਯਾਰ? ਹੈ, ਚਲੋ ਸਾਈਡ ਤੇ ਹੋ ਯਾਰ, ਚਲੋ ਯਾਰ ਸਾਰੇ। ਕੌਣ ਰੋਕਦਾ ਦੇਖ ਰਹੇ ਇਹਨਾਂ ਨੂੰ? ਇਦਾਂ ਕਿੱਥੇ ਰੋਕਦੇ ਤੁਸੀਂ ਯਾਰ? ਆਓ ਯਾਰ ਸਾਰੇ।
ਸੋ ਦੇਖ ਸਕਦੇ ਹੋ ਜਿਹੜਾ ਪੁਲਿਸ ਵੱਲੋਂ ਵੀ ਕਾਫੀ ਜਿਹੜਾ ਧੱਕਾ ਮੁੱਕੀ ਇੱਥੇ ਕੀਤੀ ਜਾ ਰਹੀ ਆ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਦੇਖ ਸਕਦੇ ਹੋ ਕਿ ਪਹਿਲੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਰੋਕਿਆ ਗਿਆ, ਰੋਕਣ ਦਾ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ ਕਿ ਕੀ ਰੋਕਣ ਦਾ ਕਾਰਨ ਹੈ। ਜਦੋਂ ਐਸਐਚਓ ਜਿਹੜੇ ਇੱਥੇ ਮੌਕੇ ਤੇ ਖੜੇ ਹੋਏ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਅੰਦਰ ਜਾਣ ਤੋਂ ਕਿਉਂ ਰੋਕਿਆ।
ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ ਜਿਹੜੇ ਸੈਂਟਰਲ ਹਲਕਾ ਦੇ ਵਿਧਾਇਕ ਰਮਨ ਅਰੋੜਾ ਦੇ ਘਰ ਤੋਂ ਜਿਹੜਾ ਦੱਸਿਆ ਜਾ ਰਿਹਾ ਵਿਜੀਲੈਂਸ ਦੀ ਜਿਹੜੀ ਰੇਡ ਹੋਈ ਆ। ਪਹਿਲਾਂ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਜਿਹੜਾ ਇੱਥੇ ਧੱਕਾ ਕੀਤਾ ਗਿਆ, ਜਿਹੜਾ ਅੰਦਰ ਨਹੀਂ ਆਉਣ ਦਿੱਤਾ ਗਿਆ।
ਕੀ ਹੁਕਮ ਤੁਹਾਡੇ ਕੋਲ? ਕਿੰਦੇ ਆਰਡਰ ਹੈ? ਕਿੰਦੇ ਆਰਡਰ ਹੈ? ਕਿੰਦੇ ਆਰਡਰ ਹੈ? ਤੁਸੀਂ Media ਨੂੰ ਰੋਕਣ ਦਾ ਆਰਡਰ ਤੁਹਾਡੇ ਕੋਲ ਕਿੰਨੇ ਦਿੱਤਾ? ਤੁਹਾਡੇ ਕੋਲ ਰਾਈਟ ਕੀ ਹੈ Media ਨੂੰ ਰੋਕਣ ਦਾ? ਰੋ- ਰੋਕਣ ਦਾ ਆਰਡਰ ਕੀ ਹੈ? ਮੀ- ਅੰਦਰ ਚੱਲ ਰਹੀ ਨਾ, ਅੰਦਰ ਤਾਂ ਨਹੀਂ ਜਾ ਰਹੇ। ਤੁਸੀਂ Media ਨੂੰ ਕਿਉਂ ਰੋਕ ਰਹੇ ਹੋ? ਤੁਸੀਂ ਰੋਕਿਆ, ਤੁਹਾਡੇ ਕੋਲ ਲਾਈਵ ਹੈ ਸਾਡੇ ਕੋਲ।
ਸਰ, ਔਨ ਰਿਕਾਰਡ ਹੈ, ਤੁਸੀਂ ਬੈਰੀਕੇਟਿੰਗ ਲਾ ਕੇ ਰੋਕਿਆ।
ਤੁਸੀਂ ਕੌਣ ਹੋ ਰੋਕਣ ਵਾਲੇ? ਤੁਹਾਡੇ ਕੋਲ ਰਾਈਟ ਕੀ ਹੈ? ਐਸਐਚਓ ਸਾਹਿਬ, ਤੁਹਾਡੇ ਕੋਲ ਰਾਈਟ ਕੀ ਹੈ? ਬ੍ਰਦਰ ਬੁਦਰ ਕੋਈ ਨਹੀਂ, ਐਸਐਚਓ ਸਾਹਿਬ ਹੋ ਤੁਸੀਂ ਇਸ ਟਾਈਮ, ਅਸੀਂ Media ਵਾਲੇ ਆ। ਤੁਸੀਂ ਰੋਕਿਆ ਕਿੱਦਾਂ? ਕਿੰਨੇ ਹੁਕ- ਕਿੰਨੇ ਹੁਕਮ ਹੁਕਮ ਦਾ ਨਾਮ ਦੱਸੋ, ਅਫਸਰ ਦਾ ਨਾਮ ਦੱਸੋ, ਅਫਸਰ ਦਾ ਨਾਮ ਦੱਸੋ ਮਹਾਰਾਜ, ਅਫਸਰਾਂ ਦਾ ਨਾਮ ਲਓ। ਮੈਂ ਕਿਹਾ ਅਫਸਰ
ਮੌਕੇ ਤੇ ਕਿਤੇ ਉਹਨਾਂ ਵੱਲੋਂ ਵਕੀਲ ਸਾਹਿਬ ਵੀ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਤੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਜਲੰਧਰ ਮੇਰ ਟੀਵੀ ਤੇ ਦੱਸ ਰਹੀ ਹੈ।
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੇ ਸੂਤਰਾਂ ਮੁਤਾਬਕ ਜਾਣਕਾਰੀ ਤੋਂ ਜਿਹੜਾ ਨੌ ਵਜੇ ਦੇ ਕਰੀਬ ਜਿਹੜੀ ਆ ਰੇਡ ਹੋਈ ਆ, ਗਿਆਰਾਂ ਬਾਰਾਂ ਵੱਜ ਗਏ ਹਲੇ ਤੱਕ ਜਿਹੜੀ ਰੇਡ ਚੱਲ।
ਥੋੜੇ ਦਿਨ ਪਹਿਲਾਂ ਨਿਗਮ ਵੱਲੋਂ ਟੀਮ ਵੱਲੋਂ ਇੰਸਪੈਕਟਰ ਨਿਗਮ ਵੱਲੋਂ ਚੱਕੇ ਗਏ ਸੀ। ਇੰਸਪੈਕਟਰ ਚੱਕਣ ਤੋਂ ਬਾਅਦ ਅੱਜ ਉਹਨਾਂ ਦੇ ਕੀ ਹੂੰ ਹੂੰ ਤੁਸੀਂ ਆ
ਪਤਾ ਨਹੀਂ ਸਰ, ਇਨਫੋਰਮੇਸ਼ਨ ਦਿੱਤੀ ਹੈ। ਸੀਨੀਅਰ ਆਫੀਸ਼ੀਅਲ ਆ ਗਏ ਸਰ, ਉਹਨਾਂ ਨੂੰ ਪੁੱਛਦੇ ਆ ਕਿਉਂ ਨਹੀਂ ਜਾਣ ਦੇ ਰਹੇ।
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜੇ ਐਡਵੋਕੇਟ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਦੇਖ ਸਕਦੇ ਹੋ ਮੌਕੇ ਤੇ ਕਿਤੇ ਅਫਸਰ ਵੀ ਪਹੁੰਚ ਚੁੱਕੇ ਆ, ਅਫਸਰਦਾਰੀ ਪਹੁੰਚ ਚੁੱਕੇ ਆ।
Media ਨੂੰ ਕਿਉਂ ਰੋਕਿਆ ਜਾ ਰਿਹਾ ਹੈ ਕਵਰੇਜ?
ਕਾਰਵਾਈ ਚੱਲਦੀ ਪਈ ਹੈ।
ਨਹੀਂ, ਕਾਰਵਾਈ ਚੱਲਦੀ ਪਈ ਸਰ, ਅੰਦਰ ਚੱਲ ਰਹੀ, ਬਾਹਰ ਤੇ ਹੈ ਨਹੀਂ, ਬਾਹਰ ਤਾਂ ਰਾਈਟ ਨਹੀਂ ਹੈ। ਤੁਹਾਡੇ ਐਸਐਚਓ ਸਾਹਿਬ ਨੂੰ ਕਿੰਨਾ ਤੁਹਾਡੇ ਵੱਲੋਂ ਆਦੇਸ਼ ਸੀਗੇ ਕਿ ਇਹ Media ਨੂੰ ਆਉਣ ਨਾ ਦਿੱਤਾ ਜਾਵੇ ਅੰਦਰ? ਕੁਝ ਛੁਪਾਇਆ ਜਾ ਰਿਹਾ ਜੀ?
ਦੇਖੋ ਜੀ, ਛੁਪਾਇਆ ਕੁਛ।
ਕੋਈ ਲੈਣਾ ਦੇਣਾ ਉਹਨਾਂ ਦੇ ਨਾਲ?
ਮੇਰੀ ਗੱਲ ਸੁਣ ਲਓ ਜੀ, ਜਾਂ ਤੇ ਪਹਿਲਾਂ ਕਾਰਵਾਈ ਏਜੰਸੀਜ਼ ਕਰ ਰਹੀ ਹੈ ਜੀ, ਪੁਲਿਸ ਵੀ ਕਰ ਰਹੀ ਹੈ, ਠੀਕ ਹੈ ਜੀ।
ਜੀ ਜੀ।
ਅਸੀਂ ਇਹ ਤਾਂ ਨਹੀਂ ਕਹਿ ਰਹੇ ਕਿ ਨਹੀਂ ਹੋ ਰਿਹਾ ਕੁਝ। ਅਸੀਂ ਕਹਿ ਰਹੇ ਤੁਹਾਨੂੰ ਕਿ ਕਾਈਂਡਲੀ ਇਹ ਵਾਲੀ ਜਗ੍ਹਾ ਤੋਂ ਇੱਥੋਂ ਕਵਰੇਜ ਕਰ ਲਓ, ਇੰਨੀ ਅੱਗੇ ਨਾ ਹੋ।
ਨਹੀਂ, ਇਹ ਇਹ ਗੱਲ ਕਰਨ ਦਾ ਤਰੀਕਾ ਹੈ ਤੇ ਤੁਹਾਡੇ ਐਸਐਚਓ ਸਾਹਿਬ ਦਾ ਕਰਨ ਦਾ ਤਰੀਕਾ ਕਿੰਨਾ ਫਰਕ ਹੈ ਜੀ?
ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਇਸ ਚੀਜ਼ ਨੂੰ ਉਹ ਨਾ ਕਰੀਏ। ਜਗ੍ਹਾ ਤੋਂ ਤੁਸੀਂ ਪਿੱਛੇ ਕਵਰੇਜ ਕਰ ਲਓ, ਇੱਥੋਂ ਨਾ ਕਰੋ।
ਚਲੋ ਤੁਸੀਂ ਚਲੋ ਤੁਸੀਂ ਉਧਰ ਆਪਣੀ ਕਵਰੇਜ ਕਰੋ।
ਕਿਉਂਕਿ ਸਰ, ਆਪਾਂ ਅੰਦਰ ਤੇ ਜਾਣਾ ਨਹੀਂ, ਆਪਾਂ ਘਰ ਦੇ ਬਾਹਰ ਖੜੇ ਹੋ ਕੇ ਕਵਰੇਜ ਕਰਨੀ ਨਾ।
ਅਰੇ ਇੱਥੋਂ ਕਰਨੀ ਹੈ ਜੀ ਸਰ, ਇੱਥੋਂ ਕਰਨੀ ਹੈ ਜੀ, ਆਪਾਂ ਇੱਥੋਂ ਕਰਨੀ ਹੈ ਜੀ। ਨਹੀਂ ਜੀ, ਹੁਣ ਤੁਸੀਂ ਤਾਂ ਸਾਨੂੰ ਤੁਹਾਡੇ ਦਾ ਲਵਾਈ ਸੀ ਸਾਡਾ।
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਦੇ ਨਿਵਾਸ ਦੇ ਬਾਹਰ ਦੀ।
ਸਾਈਡ ਤੇ ਖੜੇ ਆ, ਸਾਈਡ ਤੇ।
ਅੱਗੇ ਅੱਗੇ ਹੱਥ ਆਈ ਜਾਂਦਾ ਤੇਰਾ।
ਸੋ ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ ਜਲੰਧਰ ਸੈਂਟਰਲ ਹਲਕਾ ਦੇ ਵਿਧਾਇਕ ਰਮਨ ਅਰੋੜਾ ਦੇ ਘਰ ਜਿਹੜਾ ਈਡੀ ਦੀ ਰੇਡ ਜਿਹੜੀ ਚੱਲਦੀ ਆ, ਪ੍ਰਸ਼ਾਸਨ ਵੱਲੋਂ ਵੀ ਜਿਹੜੀ ਇਸ ਦੀ ਪੁਸ਼ਟੀ ਕਰ ਦਿੱਤੀ ਗਈ ਆ। ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ ਕੁਝ ਦਿਨ ਪਹਿਲੇ ਜਿਹੜੀ ਵਿਧਾਇਕ ਦੀ।
ਸੋ ਦੇਖ ਸਕਦੇ ਹੋ ਮੌਕੇ ਤੇ ਕਾਫੀ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਆ ਤੇ ਜਿਹੜੀ ਈਡੀ ਦੀ ਰੇਡ ਆ ਜਿਹੜੀ ਅੰਦਰ ਚੱਲ ਰਹੀ ਆ।
ਦੱਸ ਦੇਣਾ ਚਾਹੁੰਦੇ ਆ ਕਿ ਰਮਨ ਅਰੋੜਾ, ਵਿਧਾਇਕ ਰਮਨ ਅਰੋੜਾ ਦੀ ਉਹਨਾਂ ਦੇ
ਵਿਧਾਇਕ ਵੱਲ ਜਿਹੜੀ
ਇਹ ਤਸਵੀਰਾਂ ਉਹਨਾਂ ਦੇ
ਘਰ ਰੇਡ ਵੱਜੀ
ਪੁਲਿਸ
ਘਰ ਦੇ ਬਿਲਕੁਲ
ਹੈ।
ਪ੍ਰਸ਼ਾਸਨ ਵੱਲੋਂ
ਬਾਹਰ ਦੀਆਂ ਨੇ,
ਵਿਧਾਇਕ ਰਮਨ ਅਰੋੜਾ ਉਹ।
ਵੀ ਇਸ ਦੀ ਪੁਸ਼ਟੀ ਕਰ।